ਕਹਿੰਦੇ ਇਹਨਾਂ ਬਾਹਰ ਇੱਕਦਮ ਜਦੋਂ ਦੀਨੀਆਂ ਦੇ ਉੱਤੇ, ਤੰਬੂਆਂ ਤੇ, ਕਨਾਤਾਂ ਤੇ ਆ ਟੁੱਟ ਪਏ ਨੇ ਖਾਲਸੇ, ਤਾਂ ਇਹਨਾਂ ਦੀ ਮਦਦ ਵਿੱਚੋਂ, ਕਿਲ੍ਹੇ ਵਿੱਚੋਂ ਹਜ਼ਾਰਾਂ ਦੀ ਸ਼ਾਹੀ ਫੌਜ ਜਿਹੜੀ ਪਠਾਣਾਂ ਦੀ, ਉਹ ਵੀ ਕਿਲ੍ਹੇ ਵਿੱਚੋਂ ਨਿਕਲੇ ਹਨ ਸਿੰਘਾਂ ਦਾ ਮੁਕਾਬਲਾ ਕਰਨ ਵਾਸਤੇ। ਅੱਗੇ ਜਿਹੜੇ ਮੈਦਾਨ ਵਿੱਚ ਆਏ, ਸਿੰਘਾਂ ਨੇ ਉਹਨਾਂ ਨੂੰ ਹੱਲਾ ਬੋਲ ਕੇ ਕੱਟ ਵੱਢ ਸੁੱਟਿਆ ਹੈ ਤੇ ਉੱਥੇ ਥਾਂ ਮਾਰ ਮੁਕਾਇਆ ਹੈ।
ਚੌਪਈ। ਹੁਤੋ ਤਰਾਵੜੀ ਕੋ ਨੱਕੀ ਰਾਜਪੂਤ, ਦੇਖਿਓ ਨ ਜਾਓ ਭਇਓ ਕਸੂਤ।
ਕਹਿੰਦੇ ਨੱਕੀ ਰਾਜਪੂਤ ਤਰਾਵੜੀ ਦਾ ਰਹਿਣ ਵਾਲਾ ਹਾਕਮ ਸੀ। ਇਹ ਵੀ ਆਇਆ ਸੀ ਦੀਨ ਮਜ਼ਹਬ ਕਰਨ ਵਾਸਤੇ, ਮਦਦ ਕਰਨ ਵਾਸਤੇ ਦੀਨੀਆਂ ਦੀ। ਇਸ ਨੇ ਵੇਖਿਆ ਵੀ ਇਹ ਤਾਂ ਬੜਾ ਕਸੂਤਾ ਕੰਮ ਹੋ ਗਿਆ। ਅਚਾਨਕ ਹੀ ਸਿੱਖਾਂ ਆ ਕੇ ਹੱਲਾ ਬੋਲਿਆ ਹੈ।
ਚੜ੍ਹ ਉੱਚੇ ਓਨਾ ਹੋਕੋ ਦਇਓ, ਨੱਠ ਪਿੰਡ ਵੜੋ ਕੋ ਬਾਹਰ ਨ ਰਹਿਓ।
ਨੱਕੀ ਰਾਜਪੂਤ ਤਰਾਵੜੀ ਦਾ ਰਹਿਣ ਵਾਲਾ ਹਾਕਮ ਉੱਚੀ ਥਾਂ ਚੜ੍ਹ ਕੇ ਹੋਕਾ ਦਿੰਦਾ ਏ। ਕਹਿਣ ਲੱਗਾ, ਭੱਜ ਜਾਓ, ਅੰਦਰ ਹੋ ਜਾਓ, ਪਾਸੇ ਹੋ ਜਾਓ, ਖਾਲਸੇ ਦਾ ਹੱਲਾ ਹੋਇਆ ਹੈ। ਉਸਨੇ ਉੱਚੀ ਥਾਂ ਚੜ੍ਹ ਕੇ ਹੋਕਾ ਦਿੱਤਾ, ਕੋਈ ਬਾਹਰ ਨਾ ਜਾਇਓ, ਭੱਜ ਕੇ ਪਿੰਡ ਵਿੱਚ ਵੜ ਜਾਓ, ਅੰਦਰ ਹੋ ਜਾਓ ਸਾਰੇ ਕਿਲ੍ਹੇ ਦੇ।
ਬਚੇ ਸੋ ਜੋ ਵੜੇ ਪਿੰਡ ਮੱਧ, ਬਾਹਰ ਰਹੇ ਸੋ ਕਰ ਧਰੇ ਅੱਧ।
ਭਾਈ ਰਤਨ ਸਿੰਘ ਭੰਗੂ ਫਰਮਾਉਂਦੇ ਨੇ, ਉਹੀ ਬਚਿਆ ਜਿਹੜਾ ਭੱਜ ਕੇ ਪਿੰਡ ਵਿੱਚ ਜਾ ਵੜਿਆ। ਜਿਨ੍ਹਾਂ ਨੇ ਕੰਧਾਂ ਦੀਆਂ ਓਟਾਂ ਲਈਆਂ, ਜਿਹੜੇ ਪਿੰਡੋਂ ਬਾਹਰ ਰਹਿ ਗਏ ਕਿ ਸਾਨੂੰ ਕੀ ਕਰ ਲੈਣਗੇ, ਅਸੀਂ ਫੌਜ ਹਾਂ। ਸਿੰਘਾਂ ਨੇ ਵਿਚਾਲੋਂ ਵੱਢ ਕੇ ਉਹਨਾਂ ਦੇ ਦੋ ਦੋ ਟੋਟੇ ਕਰ ਦਿੱਤੇ।
ਲਾਹੌਰੀ ਫੌਜ ਸਿੰਘਾਂ ਲੁੱਟ ਮਾਰੀ, ਬਚੀ ਵਹੀ ਜੋ ਪਿੰਡ ਪਧਾਰੀ।
ਲਾਹੌਰ ਤੋਂ ਆਈ ਫੌਜ ਨੂੰ ਸਿੰਘਾਂ ਨੇ ਚੰਗੀ ਤਰ੍ਹਾਂ ਲੁੱਟ ਮਾਰਿਆ। ਉਹੋ ਹੀ ਫੌਜੀ ਬਚਿਆ ਜਿਹੜਾ ਭੱਜ ਕੇ ਪਿੰਡ ਵਿੱਚ ਚਲਿਆ ਗਿਆ।
ਮੁਰਤਜ਼ਾ ਖਾਨ ਸੌਦਾਗਰ ਖਰਾ, ਰਾਜੇ ਟੋਡਰ ਮੱਲ ਪੋਤਰੇ ਗਰਾ।
ਆਖਦੇ ਨੇ ਮੁਰਤਜ਼ਾ ਖਾਨ ਸੁਦਾਗਰ ਸੀ, ਸੁਦਾਗਰੀ ਕਰਦਾ ਸੀ। ਇਹ ਵੀ ਦੀਨ ਮਜ਼ਹਬ ਦੀ ਲੜਾਈ ਵੇਖ ਕੇ ਆਇਆ ਸੀ ਕਿ ਮੈਂ ਵੀ ਆਪਣੇ ਮੁਸਲਮਾਨ ਭਰਾਵਾਂ ਦੀ ਮਦਦ ਕਰਾਂਗਾ, ਕਿਉਂਕਿ ਇਹ ਸਰਮਾਏਦਾਰ ਸਨ, ਇਹਨਾਂ ਕੋਲ ਪੈਸਾ ਟਕਾ ਬਹੁਤ ਸੀ, ਰਾਸ਼ਨ ਪਾਣੀ ਸੀ। ਆਖਿਆ ਖਾਲਸੇ ਨੇ ਇਹ ਸੁਦਾਗਰ ਨੂੰ ਵੀ ਰੱਜ ਕੇ ਲੁੱਟਿਆ ਤੇ ਤੇਗ ਦੀ ਭੇਟ ਚੜ੍ਹਾ ਦਿੱਤਾ ਹੈ। ਇੱਥੇ ਹੀ ਰਾਜੇ ਟੋਡਰ ਮੱਲ ਦਾ ਪੋਤਰਾ ਉਹ ਵੀ ਚੌੜ ਨਾਲ ਆਇਆ ਸੀ ਮੁਸਲਮਾਨਾਂ ਦੀ ਮਦਦ ਕਰਨ ਵਾਸਤੇ। ਇਹ ਹੈ ਹਿੰਦੂ ਸੀ। ਇੱਕ ਟੋਡਰਮੱਲ ਹੋਇਆ ਅਕਬਰ ਦੇ ਸਮੇਂ, ਇੱਕ ਟੋਡਰਮੱਲ ਹੋਇਆ ਔਰੰਗਜ਼ੇਬ ਦੇ ਸਮੇਂ। ਇਹ ਅਕਬਰ ਦੇ ਸਮੇਂ ਦੇ ਟੋਡਰਮੱਲ ਦੀ ਗੱਲ ਹੋ ਰਹੀ ਹੈ ਕਿ ਉਹਦਾ ਪੋਤਰਾ ਜਿਹੜਾ ਹੈ, ਇਹ ਵੀ ਸਿੰਘਾਂ ਦੀ ਮਦਦ, ਸੌਰੀ, ਇਹ ਵੀ ਤੁਰਕਾਂ ਦੀ ਮਦਦ ਕਰਨ ਵਾਸਤੇ ਆਇਆ ਸੀ। ਇਹ ਵੀ ਖਾਲਸਿਆਂ ਤੇਗ ਦੀ ਭੇਟ ਚੜ੍ਹਾ ਦਿੱਤਾ ਹੈ।
ਹਾਜੀ ਬਾਬਰ ਬੇਗ ਵੀ ਮਾਰਿਓ, ਪੀਰ ਫਕੀਰਨ ਕੋ ਬਹੁ ਗਾਰਿਓ।
ਕਹਿੰਦੇ ਬਾਬਰ ਬੇਗ ਹਾਜੀ ਕਹਾਉਂਦਾ ਸੀ ਇੱਕ। ਇਹ ਵੀ ਆਪਣੇ ਕੋਲ ਫੌਜ ਰੱਖਦਾ ਸੀ। ਇਹ ਵੀ ਦੀਨ ਮਜ਼ਹਬ ਦੀ, ਆਪਣੇ ਭਰਾਵਾਂ ਦੀ ਮਦਦ ਕਰਨ ਵਾਸਤੇ ਆਇਆ ਸੀ। ਇਹਨੂੰ ਵੀ ਖਾਲਸੇ ਨੇ ਮੈਦਾਨੇ ਜੰਗ ਵਿੱਚ ਮਾਰਿਆ ਹੈ। ਜਿਹੜੇ ਪੀਰ ਫਕੀਰ ਕਹਿੰਦੇ ਸਨ, ਅਸੀਂ ਮੰਤਰਾਂ ਨਾਲ ਤਲਵਾਰਾਂ ਦੀ ਧਾਰ ਬੰਨ੍ਹ ਦਿਆਂਗੇ, ਹਥਿਆਰ ਨਹੀਂ ਚੱਲਣਗੇ, ਸਿੰਘਾਂ ਨੇ ਐਸਾ ਇਹਨਾਂ ਨੂੰ ਰਗੜਾ ਮਾਰਿਆ, ਉਹ ਥਾਉਂ ਥਾਈਂ ਮਾਰ ਕੇ ਕਹਿੰਦੇ ਉੱਥੇ ਹੀ ਮਿੱਟੀ 'ਚ ਮਿਲਾ ਦਿੱਤੇ।
ਮੁੱਲਾ ਪੀਰ ਮੁਹੰਮਦ ਅਨਾਇਤ ਖਾਨ, ਮਿਰਜ਼ਾ ਨਕੀਕ ਬਚਿਓ ਜਾਨ।
ਇਹ ਬੜੇ ਬੜੇ ਹਾਕਮ ਸਨ, ਇਹਨਾਂ ਦੇ ਕੋਲ ਵੱਡੀਆਂ ਵੱਡੀਆਂ ਜਗੀਰਾਂ ਸਨ ਸਰਕਾਰ ਦੀਆਂ ਦਿੱਤੀਆਂ ਹੋਈਆਂ। ਪੀਰ ਮੁਹੰਮਦ ਮੌਲਾਨਾ ਇਨਾਇਤ ਖਾਂ ਨੂੰ ਵੀ ਸਿੰਘਾਂ ਨੇ ਮਾਰ ਮੁਕਾਇਆ। ਇੱਕ ਮਿਰਜ਼ਾ ਨੱਕੀ ਰਾਜਪੂਤ ਹੀ ਆਪਣੀ ਜਾਨ ਬਚਾ ਸਕਿਆ ਹੈ।
ਗਏ ਵਾਸਤੇ ਥੇ ਸਭ, ਸਿੰਘਨ ਮਾਰਨਾ ਸਬਾਬੋ ਲੱਭ।
ਕਹਿੰਦੇ ਸਾਰੇ ਦੀਨ ਵਾਸਤੇ ਲੜਨ ਗਏ ਸਨ, ਯੁੱਧ ਕਰਨ ਗਏ ਸਨ ਕਿ ਸਿੰਘਾਂ ਦੀ ਬੜੀ ਮੁੱਠੀ ਭਰ ਗਿਣਤੀ ਹੈ, ਅਸੀਂ ਸਿੰਘਾਂ ਨੂੰ ਅੱਜ ਬਿਲਕੁਲ ਖਤਮ ਹੀ ਕਰ ਦੇਣਾ ਹੈ। ਇਉਂ ਇਹ ਪੁੰਨ ਦਾ ਕਰਮ ਸਮਝ ਕੇ ਸਿੰਘਾਂ ਨੂੰ ਮਾਰਨ ਵਾਸਤੇ ਆਏ, ਪਰ ਐਸਾ ਯੁੱਧ ਹੋਇਆ ਕਿ ਆਪਣੀਆਂ ਵੀ ਜਾਨਾਂ ਬਚਾ ਨਾ ਸਕੇ।
ਦੋਹਰਾ। ਸਿੰਘਨ ਮਾਰਨ ਆਏ ਰਹੇ, ਸੋ ਮਰ ਗਏ ਆਪ।
ਜਿੰਨੇ ਵੀ ਸਿੰਘਾਂ ਨੂੰ ਮਾਰਨ ਵਾਸਤੇ ਆਏ ਸੀ, ਮਜ਼ਹਬ ਦਾ ਜਿਹਾਦ ਕਰਨ ਵਾਸਤੇ, ਸਾਰੇ ਦੇ ਸਾਰੇ ਹੀ ਆਪ ਹੀ ਮਰ ਗਏ ਹਨ। ਤੇ ਖਾਲਸੇ ਦੀ ਰੋਹ ਰੀਤ ਸੀ, ਜਿਹੜਾ ਖਾਲਸੇ ਤੇ ਚੜ੍ਹ ਕੇ ਆਉਂਦਾ ਸੀ ਨਾ ਕੋਈ ਮਾਂ ਦਾ ਪੁੱਤਰ, ਉਹ ਸੁੱਕਾ ਬਚ ਕੇ ਨਹੀਂ ਸੀ ਜਾਂਦਾ। ਖਾਲਸੇ ਨੇ ਮੈਦਾਨੇ ਜੰਗ ਵਿੱਚੋਂ ਕਿਸੇ ਨੂੰ ਭੱਜਣ ਨਹੀਂ ਦਿੱਤਾ।
ਮਾਰ ਤੁਰਕ ਸਿੰਘ ਫਿਰ ਗਏ ਅਕਾਲ ਕਾਲ ਕਰ ਜਾਪ।
ਖਾਲਸੇ ਨੇ ਇਹ ਸਮਾਂ ਹੱਥੋਂ ਜਾਣ ਨਾ ਦਿੱਤਾ। ਸਿੰਘਾਂ ਨੇ ਮਾਰ ਮਾਰ ਕੇ ਇਹਨਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਜਦੋਂ ਦੇਖਿਆ ਹੁਣ ਕੋਈ ਲੜਨ ਵਾਲਾ ਨਹੀਂ ਰਹਿ ਗਿਆ, ਉਦੋਂ ਸਿੰਘਾਂ, ਪੈਦਲ ਹੀ ਹੁੰਦੇ ਸਨ ਸਿੰਘ, ਤਾਂ 800 ਤਾਂ ਸਾਰੇ ਸਿੰਘ ਰਹਿ ਗਏ ਸਨ। ਤਦ ਸਿੰਘਾਂ ਨੇ ਲਾਹੌਰ ਫੌਜ ਦੀ ਲੁੱਟ ਲਈ, ਪਠਾਣ ਵੀ ਮਾਰ ਦਿੱਤੇ ਜਿਹੜੇ ਦਿੱਲੀਓਂ ਆਏ ਸਨ। ਹੁਣ ਕੋਈ ਅੜਨ ਵਾਲਾ ਨਹੀਂ ਸੀ ਰਹਿ ਗਿਆ ਸਿੰਘਾਂ ਦੇ ਅੱਗੇ, ਤੇ ਸਿੰਘ ਅਕਾਲ ਅਕਾਲ ਦਾ ਜਾਪ ਕਰਦੇ ਹੋਏ ਵਾਪਸ ਝੱਲਾਂ ਵੱਲ ਨੂੰ ਗਏ ਨੇ।
ਮਾਰ ਲੁੱਟ ਕਰ ਕੁੱਟ ਬਹੁ ਡੇਰੇ ਤੁਰਕਨ ਕੇਰ।
ਇਹਨਾਂ ਡੇਰਿਆਂ ਵਿੱਚ ਬਹੁਤੇ ਤੁਰਕਾਂ ਨੂੰ ਮਾਰ ਮਾਰ ਕੇ, ਲੁੱਟ ਕੇ ਸਿੰਘਾਂ ਖਤਮ ਕਰ ਦਿੱਤਾ।
ਮੱਧ ਪੰਜਾਬੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ।
ਕਹਿੰਦੇ ਭਾਵੇਂ ਸਿੰਘ ਮੁੱਠੀ ਭਰ ਨੇ, ਥੋੜ੍ਹੇ ਰਹਿ ਗਏ ਸਨ, ਪਰ ਕਹਿੰਦੇ ਇਉਂ ਘੁੰਮਦੇ ਨੇ ਪੰਜਾਬ ਦੀ ਧਰਤੀ ਦੇ ਉੱਤੇ, ਦੇਸ਼ ਪੰਜਾਬ ਦੀ ਭੋਇੰ ਦੇ ਉੱਤੇ, ਜਿਵੇਂ ਸ਼ੇਰ ਜੰਗਲ ਦੇ ਵਿੱਚ ਗੱਜਦਾ ਏ ਤੇ ਸ਼ੇਰ ਜੰਗਲ ਦੇ ਵਿੱਚ ਮੜਕ ਨਾਲ ਤੁਰਦਾ ਏ। ਆਖਿਆ ਸ਼ੇਰ ਦੀ ਨਿਆਈਂ ਇਹ ਬੱਬਰਾਂ ਸ਼ੇਰਾਂ ਵਾਂਗ ਗਰਜਦੇ ਹੋਏ ਉਸ ਪੰਜਾਬ ਦੀ ਧਰਤੀ ਦੇ ਉੱਤੇ ਕਹਿੰਦੇ ਆਪਣਾ ਰਾਜ ਵਿਸਥਾਰ ਕਰ ਰਹੇ ਨੇ।
ਚੌਪਈ। ਇਮ ਲਈ ਖਾਲਸੇ ਫੌਜ ਸੋ ਮਾਰ, ਇੱਕ ਇੱਕ ਸਿੰਘ ਜਨ ਫਿਰੈ ਹਜ਼ਾਰ।
ਇਉਂ ਖਾਲਸਾ ਪੰਥ ਨੇ ਫੌਜ ਨੂੰ ਮਾਰ ਲਿਆ। ਇਕੱਲਾ ਇਕੱਲਾ ਸਿੰਘ ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਹਜ਼ਾਰਾਂ ਤੇ ਭਾਰੂ ਪੈਂਦਾ ਹੋਵੇ, ਹਜ਼ਾਰਾਂ ਫੌਜਾਂ ਤੇ ਮਾਣ ਹੁੰਦਾ ਹੈ। ਇਉਂ ਇਕੱਲੇ ਇਕੱਲੇ ਸਿੰਘ ਦੇ ਉੱਤੇ ਕਹਿੰਦੇ ਅੱਜ ਮਾਣ ਹੋ ਰਿਹਾ ਹੈ। ਹਰ ਇੱਕ ਸਿੱਖ ਆਪਣੇ ਉੱਤੇ ਮਾਣ ਕਰ ਰਿਹਾ ਹੈ।
ਜਿਤਕ ਸਿੰਘ ਤੁਰਕਨ ਥੇ ਮਾਰੇ, ਭਏ ਉਨ ਤੇ ਚੌਗਨ ਰਾਤ ਮਝਾਰੇ।
ਸਿੰਘਾਂ ਨੂੰ ਜਿੰਨਾ ਕੁ ਤੁਰਕਾਂ ਨੇ ਸ਼ਹੀਦ ਕੀਤਾ ਸੀ, ਜਿੰਨੇ ਕੁ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਸਿੰਘ ਸ਼ਹੀਦ ਹੋਏ ਸਨ, ਕਹਿੰਦੇ ਰਾਤੋਂ ਰਾਤ ਸਿੰਘ ਚੌਗਣੇ ਹੋ ਗਏ। ਉੱਥੇ ਗਿਣਤੀ ਮਹਿਜ਼ 200 ਸੀ ਤੇ ਅੱਜ ਹਜ਼ਾਰਾਂ ਦਾ ਇਕੱਠ ਇਕੱਠਾ ਹੋ ਕੇ ਤੁਰਕਾਂ ਤੇ ਆ ਪਿਆ ਤੇ ਇਕੱਤਰ ਹੋ ਗਏ ਸਨ।
ਤੁਰਕ ਮਰੇ ਔਰ ਜਾਏ ਸੁਸੁਆਏ, ਮਰੀ ਮੀਡਨ ਪਰ ਜਨ ਪਰੀ ਆਏ।
ਜਿਹੜੇ ਤੁਰਕ ਮਰ ਜਾਂਦੇ, ਹੋਰ ਸਹਿਕਦੇ ਸਨ। ਕਹਿੰਦੇ ਜੇ ਕਿਤੇ ਸਾਡੇ ਵੱਲੋਂ ਮੋੜਾ ਕਰ ਲੈਂਦਾ ਖਾਲਸਾ, ਅਸੀਂ ਕਾਹਨੂੰ ਆਉਣਾ ਸੀ ਘਰਾਂ ਨੂੰ, ਅਸੀਂ ਇੱਥੋਂ ਚਲੇ ਜਾਂਦੇ। ਇਉਂ ਔਖਾ ਔਖਾ ਸਾਹ ਲੈਂਦੇ ਹੋਏ ਉਹ ਰੁਕਣ ਵਾਸਤੇ ਪਛਤਾ ਰਹੇ ਨੇ।
ਤੁਰਕ ਫੌਜ ਲੱਗੇ ਕਰਨ ਤਿਆਰ, ਤਉ ਲਗ ਸਿੰਘ ਲਏ ਬਹੁ ਕੰਮ ਸਾਰ।
ਕਹਿੰਦੇ ਜਿਵੇਂ ਭੇਡਾਂ ਬੱਕਰੀਆਂ ਦੀ ਜਦੋਂ ਮੌਤ ਆਉਂਦੀ ਹੈ ਨਾ, ਇੱਕ ਨੂੰ ਵੇਖ ਕੇ ਦੂਜੀ ਡਿੱਗ ਪੈਂਦੀ ਹੈ, ਦੂਜੀ ਨੂੰ ਵੇਖ ਕੇ ਤੀਜੀ ਡਿੱਗ ਪੈਂਦੀ ਹੈ। ਇਉਂ ਤੁਰਕ ਇੱਕ ਦੂਜੇ ਨੂੰ ਵੇਖਦਿਆਂ ਮਰਦਿਆਂ ਇਉਂ ਮਰ ਰਹੇ ਨੇ ਕਿ ਜਿਵੇਂ ਭੇਡਾਂ ਨੂੰ ਮੌਤ ਆਉਂਦੀ ਹੈ।
ਕਹਿੰਦੇ ਇਉਂ ਕਰਕੇ ਤੁਰਕ ਬਹੁਤ ਵੱਡੀ ਜਿਹੜੀ ਫੌਜ ਵਿੱਚ ਇਕੱਠੇ ਸਨ, ਉਹ ਸਾਰੇ ਇੱਕ ਇੱਕ ਕਰਕੇ ਮਰਨੇ ਸ਼ੁਰੂ ਹੋਏ। ਉਦੋਂ ਤੱਕ ਸਿੰਘਾਂ ਨੇ ਆਪਣੇ ਬਹੁਤ ਕੰਮ ਜਿਹੜੇ ਉਹ ਪੂਰੇ ਕਰ ਲਏ, ਖਜ਼ਾਨਾ ਵੀ ਲੁੱਟ ਲਿਆ, ਰਾਸ਼ਨ ਵੀ ਲੁੱਟ ਲਿਆ, ਕਸੇ ਕਸਾਏ ਊਂਠਾਂ ਤੇ ਘੋੜਿਆਂ ਨੂੰ ਸਿੰਘਾਂ ਨੇ ਆਪਣੇ ਕੋਲ ਲੈ ਕੇ ਉੱਥੋਂ ਹਰਨ ਹੋ ਗਏ।